ਹਾਂਜੀ, ਰਾਮ ਰਾਮ ਜੀ। ਅੱਜ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਏ ਜੀ, ਡਿਜੀਟਲ ਦੇ ਵਿੱਚ ਹੈ ਜੀ। ਬਹੁਤ ਸੋਹਣਾ ਸਮਰ ਕਲੈਕਸ਼ਨ ਆਈ ਹੈ ਜੀ। ਆਲ ਓਵਰ ਸੂਟ ਆਊ ਪੰਜ ਮੀਟਰ, ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ ਜੀ ਇਹ, ਔਰ ਬਹੁਤ ਸ਼ਾਨਦਾਰ ਰੂਟੀਨ ਦੇ ਵਿੱਚ ਪਾਉਣ ਵਾਲਾ ਕੱਪੜਾ ਆਊਗਾ ਜੀ। ਲਓ ਜੀ, ਸਾਰਾ ਸਟੈਂਪਡ ਪੀਸ ਆਊ ਏਕੇ ਟੈਕਸ ਬ੍ਰਾਂਡ ਦਾ ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ ਔਰ ਬਹੁਤ ਸੋਹਣੀ ਬੇਸ ਹੈ ਦਾ, ਆਲ ਓਵਰ ਪੰਜ ਮੀਟਰ। ਪ੍ਰਿੰਟ ਦੇਖੋ ਜੀ, ਫਲੋਰਲ ਦੇ ਵਿੱਚ ਪ੍ਰਿੰਟ ਆਊਗਾ ਜੀ, ਫਲੋਰਲ ਪ੍ਰਿੰਟ ਆ ਗਿਆ। ਆਲ ਓਵਰ ਸੂਟ ਆਊ ਪੰਜ ਮੀਟਰ ਔਰ ਚਾਰ ਕਲਰ ਆਣਗੇ ਇਹਦੇ ਵਿੱਚ। ਫਸਟ ਆਊ ਬੇਬੀ ਪਿੰਕ ਦੇ ਵਿੱਚ, ਨੈਕਸਟ ਇਹਦੇ ਵਿੱਚ ਆਊਗਾ ਫਰੋਜੀ ਸ਼ੇਡ। ਦੇਖੋ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ, ਗਰਮੀ ਵਾਲੇ ਕਲਰ ਨੇ ਜੀ। ਔਰ ਮਤਲਬ ਲੋਕ ਵੇਚਦੇ ਨੇ ਪੰਜ ਸੌ ਦਾ, ਸਾਢੇ ਚਾਰ ਸੌ ਦਾ, ਇਸ ਤਰ੍ਹਾਂ ਵੇਚ ਰਹੇ ਨੇ ਸਾਰੇ ਸ਼ਾਪਕੀਪਰ ਜੀ। ਅਸੀਂ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਸੇਲ ਲਗਾਈ ਹੈ ਜੀ ਇਹ ਸੂਟ ਦੀ। ਪੰਜ ਮੀਟਰ ਸੂਟ ਆਊਗਾ ਜੀ, ਪ੍ਰੋਪਰ ਆਲ ਓਵਰ ਸੂਟ ਆ ਜੀ। ਗਰਮੀਆਂ ਦੇ ਵਿੱਚ ਰੂਟੀਨ ਦੇ ਵਿੱਚ ਪਾਉਣ ਵਾਲਾ ਬਹੁਤ ਸੋਹਣਾ ਕੱਪੜਾ ਹੈ ਜੀ। ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਸੇਲ ਲਗਾਈ ਹੈ। ਸਟੱਫ ਦੀ ਬਹੁਤ ਸੋਹਣਾ ਸਟੱਫ ਹੈ ਜੀ ਔਰ ਬਹੁਤ ਸੋਹਣੀ ਬ੍ਰਾਂਡ ਕੁਆਲਿਟੀ ਹੈ ਏਕੇ ਟੈਕਸ ਦੀ ਜੀ। ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ। ਬਹੁਤ ਜ਼ਿਆਦਾ ਆਰਾਮਦਾਰੀ ਵਾਲਾ ਕੱਪੜਾ, ਰੂਟੀਨ ਦੇ ਵਿੱਚ ਪਾਉਣ ਵਾਲਾ ਕੱਪੜਾ ਹੈ ਜੀ ਔਰ ਜਮਾ ਠੰਡਾ ਕੱਪੜਾ ਜੀ, ਕੂਲਾ ਕੂਲਾ ਕੱਪੜਾ, ਪੋਲਾ ਪੋਲਾ। ਚਾਰ ਸ਼ੇਡ ਨੇ ਜੀ। ਨੈਕਸਟ ਇਹਦੇ ਵਿੱਚ ਯੈਲੋ ਆ ਗਿਆ ਜੀ, ਇਹ ਦੋ ਮਹਿੰਦੀ ਆ ਗਿਆ ਜੀ। ਚਾਰੇ ਕਲਰ ਨੇ। ਜਿਹੜੇ ਵੀ ਕਸਟਮਰ ਨੇ ਬੁੱਕ ਕਰਨਾ ਹੈ, ਸਾਡੇ ਸਕਰੀਨ ਤੇ ਦਿੱਤੇ ਨੰਬਰ ਸਾਨੂੰ WhatsApp order ਭੇਜ ਸਕਦਾਗਾ ਔਰ ਸ਼ਾਪ ਤੇ ਆ ਕੇ ਲੈਣਾ, ਸ਼ਾਪ ਤੇ ਆ ਕੇ ਲੈ ਸਕਦੇ ਹੋ। ਆਨਲਾਈਨ ਪੇਮੈਂਟ ਕਰੋਗੇ, ਸ਼ਿਪਿੰਗ ਸੱਠ ਰੁਪਏ ਜੀ। ਕੈਸ਼ ਔਨ ਡਿਲੀਵਰੀ ਕਰੋਗੇ, ਸ਼ਿਪਿੰਗ ਇੱਕ ਸੌ ਵੀਹ ਹੈ ਜੀ। ਚਾਰ ਕਲਰ ਨੇ। ਮਹਿੰਦੀ ਆ ਗਿਆ ਜੀ, ਯੈਲੋ ਆ ਗਿਆ ਜੀ, ਫਰੋਜੀ ਆ ਗਿਆ ਜੀ, ਬੇਬੀ ਪਿੰਕ ਆ ਗਿਆ ਜੀ।